ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਟਿੰਡੇ ਦੀ ਸਬਜ਼ੀ। ਟਿੰਡਿਆਂ ਦੀ ਸਬਜ਼ੀ ਜਦੋਂ ਅਸੀਂ ਬਣਾਉਂਦੇ ਆ, ਜਾਂ ਤਾਂ ਉਹ ਥੋੜੇ ਕੱਚੇ ਰਹਿ ਜਾਂਦੇ ਨੇ ਜਾਂ ਫਿਰ ਉਹਨਾਂ ਦੇ ਵਿੱਚ ਆਪਾਂ ਨੂੰ ਨਮਕ ਮਸਾਲੇ ਦਾ ਪੂਰਾ ਟੇਸਟ ਨਹੀਂ ਮਿਲਦਾ। ਆਪਾਂ ਇਸ ਸਬਜ਼ੀ ਨੂੰ ਥੋੜਾ ਅਲੱਗ ਤਰੀਕੇ ਨਾਲ ਬਣਾਵਾਂਗੇ, ਜਿਹਦੇ ਨਾਲ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਟਿੰਡਿਆਂ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਇੱਥੇ 1 ਕਿਲੋ ਟਿੰਡੇ ਲਏ ਨੇ। ਕੋਸ਼ਿਸ਼ ਕਰਿਓ ਕਿ ਥੋੜੇ ਛੋਟੇ ਸਾਈਜ਼ ਦੇ ਹੀ ਟਿੰਡੇ ਲਵੋ। ਜਿਹੜੇ ਵੱਡੇ ਸਾਈਜ਼ ਦੇ ਟਿੰਡੇ ਹੁੰਦੇ ਨੇ, ਉਹਨਾਂ ਵਿੱਚ ਬੀਜ ਅਕਸਰ ਹੀ ਪੱਕ ਜਾਂਦੇ ਨੇ, ਫਿਰ ਟਿੰਡਿਆਂ ਦੀ ਸਬਜ਼ੀ ਖਾਣ ਵਿੱਚ ਵਧੀਆ ਨਹੀਂ ਲੱਗਦੀ। ਚੈਨਲ ਤੇ ਪਹਿਲੀ ਵਾਰ ਆਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਇੱਥੇ ਸਭ ਤੋਂ ਪਹਿਲਾਂ ਮੈਂ ਟਿੰਡਿਆਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਹੋਇਆ ਹੈ। ਛਿੱਲਣ ਤੋਂ ਬਾਅਦ ਆਪਾਂ ਇਹਨਾਂ ਟਿੰਡਿਆਂ ਨੂੰ ਕੱਟ ਲਵਾਂਗੇ। ਕਿਸ ਤਰੀਕੇ ਦੇ ਕੱਟਣੇ ਆ, ਇਹ ਵੀ ਮੈਂ ਤੁਹਾਨੂੰ ਦੱਸ ਦਾਂਗੀ। ਤੜਕੇ ਦੇ ਵਾਸਤੇ ਇੱਥੇ ਮੈਂ ਥੋੜਾ ਜਿਹਾ ਲਸਣ, ਹਰੀ ਮਿਰਚ ਤੇ ਪਿਆਜ਼ ਲਏ ਨੇ। ਮੈਂ ਟੋਟਲ 5 ਪਿਆਜ਼ ਲਏ ਨੇ। ਜੇਕਰ ਤੁਸੀਂ ਹਰੀ ਮਿਰਚ ਨਹੀਂ ਪਾਉਣੀ, ਲਾਲ ਵੀ ਪਾ ਸਕਦੇ ਜੇ, ਪਰ ਮੈਂ ਆਪਣੀ ਕਿਸੇ ਵੀ ਸਬਜ਼ੀ ਦੀ ਰੈਸਪੀ ਵਿੱਚ ਲਾਲ ਮਿਰਚ ਦੀ ਵਰਤੋਂ ਬਿਲਕੁਲ ਨਹੀਂ ਕਰਦੀ। ਹੁਣ ਇੱਥੇ ਆਪਾਂ ਟਿੰਡੇ ਕੱਟ ਲੈਂਦੇ ਆ। ਕਿਸ ਤਰੀਕੇ ਦੇ ਕੱਟਣੇ ਆ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ, ਕਿਉਂਕਿ ਜੋ ਟਿੰਡੇ ਹੁੰਦੇ ਨੇ ਜਦੋਂ ਪੱਕਦੇ ਨੇ ਬਹੁਤ ਜਲਦੀ ਸੌਫਟ ਹੋ ਜਾਂਦੇ ਨੇ। ਟਿੰਡਿਆਂ ਨੂੰ ਥੋੜਾ ਤੁਸੀਂ ਮੋਟਾ ਰੱਖ ਕੇ ਕੱਟਣਾ ਹੈ। ਜੇਕਰ ਜ਼ਿਆਦਾ ਛੋਟੇ ਸਾਈਜ਼ ਦਾ ਟਿੰਡਾ ਹੈ ਤੇ ਉਹਦੇ ਸਿਰਫ 4 ਹਿੱਸੇ ਹੀ ਕਰਿਓ, ਜੇ ਥੋੜੇ ਵੱਡੇ ਸਾਈਜ਼ ਦਾ ਹੈ ਤੇ ਉਹਦੇ ਤੁਸੀਂ 6 ਹਿੱਸੇ ਕਰ ਲੈਣੇ ਆ। ਬਿਲਕੁਲ ਇਸੇ ਤਰ੍ਹਾਂ ਮੈਂ ਸਾਰੇ ਹੀ ਟਿੰਡੇ ਕੱਟ ਲਵਾਂਗੀ। ਹੁਣ ਇੱਥੇ ਜੋ ਮੈਂ ਪਿਆਜ਼ ਲਏ ਨੇ, ਇਹਦੇ ਵਿੱਚ ਮੈਂ 2 ਹਰੇ ਪਿਆਜ਼ ਲਏ ਨੇ ਤੇ 3 ਦੂਜੇ ਪਿਆਜ਼ ਲਏ ਨੇ। ਤੁਹਾਡੇ ਕੋਲ ਜਿਹੜੇ ਵੀ ਹੋਣ ਤੁਸੀਂ ਉਹੀ ਲੈ ਸਕਦੇ ਜੇ। ਇੱਥੇ ਆਪਾਂ 3 ਪਿਆਜ਼ ਜੋ ਨੇ ਇਹਨਾਂ ਨੂੰ ਗ੍ਰਾਈਂਡ ਕਰਾਂਗੇ, ਨਾਲ ਹੀ ਲਸਣ ਤੇ ਮਿਰਚ ਨੂੰ ਵੀ ਗ੍ਰਾਈਂਡ ਕਰਾਂਗੇ। ਮੈਂ ਟਮਾਟਰ ਬਿਲਕੁਲ ਨਹੀਂ ਲਿਆ, ਕਿਉਂਕਿ ਆਪਾਂ ਸਬਜ਼ੀ ਦੇ ਵਿੱਚ ਦਹੀਂ ਦੀ ਵੀ ਵਰਤੋਂ ਕਰਨੀ ਹੈ, ਇਸ ਕਰਕੇ ਆਪਾਂ ਇਹਦੇ ਵਿੱਚ ਟਮਾਟਰ ਨਹੀਂ ਪਾਵਾਂਗੇ। ਬਾਕੀ ਜੇਕਰ ਤੁਸੀਂ ਪਾਉਣਾ ਚਾਹੁੰਦੇ ਜੇ, ਤੁਸੀਂ ਪਾ ਵੀ ਸਕਦੇ ਜੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ, ਪਰ ਜੇਕਰ ਤੁਸੀਂ ਟਮਾਟਰ ਲਓਗੇ ਤੇ ਤੁਸੀਂ ਟਮਾਟਰ ਵੀ ਇਸੇ ਤਰੀਕੇ ਨਾਲ ਗ੍ਰਾਈਂਡ ਕਰਕੇ ਫੇਰ ਹੀ ਸਬਜ਼ੀ ਦੇ ਵਿੱਚ ਵਰਤਿਓ। ਬਿਲਕੁਲ ਆਪਾਂ ਇਹਨੂੰ ਬਰੀਕ ਪੇਸਟ ਬਣਾ ਲੈਣਾ ਹੈ। ਤੇ ਹੁਣ ਜੋ ਆਪਣੇ ਕੋਲ ਬਾਕੀ ਬਚੇ ਹੋਏ 2 ਪਿਆਜ਼ ਨੇ, ਇਹਨਾਂ ਨੂੰ ਆਪਾਂ ਬਿਲਕੁਲ ਬਰੀਕ ਕੱਟ ਲੈਣਾ ਹੈ। ਜਿੰਨਾ ਜ਼ਿਆਦਾ ਬਰੀਕ ਕੱਟੋਗੇ, ਤੜਕਾ ਤੁਹਾਡਾ ਓਨਾ ਹੀ ਜ਼ਿਆਦਾ ਮਜ਼ੇਦਾਰ ਬਣੇਗਾ। ਹੁਣ ਇੱਥੇ ਮੈਂ ਇੱਕ ਕੜਾਈ ਦੇ ਵਿੱਚ ਥੋੜਾ ਜਿਹਾ ਤੇਲ ਗਰਮ ਰੱਖ ਦਿੱਤਾ ਹੈ। ਕੋਈ ਵੀ ਘਿਓ ਤੇਲ ਹੋਵੇ ਤੁਸੀਂ ਲੈ ਸਕਦੇ ਜੇ। ਇੱਥੇ ਆਪਾਂ ਥੋੜਾ ਜਿਹਾ ਤੇਲ ਵਧੇਰੇ ਮਾਤਰਾ 'ਚ ਲਿਆ ਹੈ, ਬਾਅਦ ਵਿੱਚ ਆਪਾਂ ਇਸ ਤੇਲ ਨੂੰ ਘੱਟ ਕਰ ਦਾਂਗੇ। ਜਿਉਂ ਹੀ ਤੇਲ ਗਰਮ ਹੋ ਜਾਏਗਾ, ਆਪਾਂ ਇਹਦੇ ਵਿੱਚ ਜੋ ਟਿੰਡੇ ਕੱਟ ਕੇ ਰੱਖੇ ਸੀ ਉਹ ਪਾ ਦੇਣੇ ਆ। ਗੈਸ ਦੀ ਫਲੇਮ ਆਪਾਂ ਮੀਡੀਅਮ ਤੇ ਰੱਖ ਕੇ ਫੇਰ ਹੀ ਇਹਨਾਂ ਟਿੰਡਿਆਂ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ।
ਹੁਣ ਇੱਥੇ ਇੱਕ ਗੱਲ ਦਾ ਆਪਾਂ ਖਾਸ ਧਿਆਨ ਰੱਖਣਾ ਹੈ ਕਿ ਜੋ ਇਹ ਟਿੰਡੇ ਨੇ, ਇਹਨਾਂ ਨੂੰ ਆਪਾਂ 60 ਤੋਂ 70% ਜਿੰਨਾ ਹੀ ਪਕਾਉਣਾ ਹੈ। ਇਸ ਤੋਂ ਜ਼ਿਆਦਾ ਆਪਾਂ ਇਹਨਾਂ ਨੂੰ ਨਹੀਂ ਪਕਾਵਾਂਗੇ, ਕਿਉਂਕਿ ਥੋੜ੍ਹੀ ਦੇਰ ਆਪਾਂ ਇਹਨਾਂ ਨੂੰ ਤੜਕੇ ਦੇ ਵਿੱਚ ਵੀ ਕੁੱਕ ਕਰਨਾ ਹੈ, ਜਿਹਦੇ ਨਾਲ ਇਹ ਪੂਰੀ ਤਰ੍ਹਾਂ ਪੱਕ ਜਾਣਗੇ। ਗੈਸ ਦੀ ਫਲੇਮ ਮੀਡੀਅਮ ਤੇ ਰੱਖ ਕੇ ਫੇਰ ਹੀ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ। ਜਦੋਂ ਆਪਾਂ ਟਿੰਡੇ ਇਸ ਤਰੀਕੇ ਨਾਲ ਫਰਾਈ ਕਰ ਲੈਂਦੇ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। 10 ਮਿੰਟ ਹੋ ਗਏ ਨੇ, ਟਿੰਡੇ ਬਹੁਤ ਹੀ ਵਧੀਆ ਤਰੀਕੇ ਨਾਲ ਫਰਾਈ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਟਿੰਡਿਆਂ ਨੂੰ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਸਬਜ਼ੀ ਤਾਂ ਉਹੀ ਹੁੰਦੀ ਹੈ ਜਿਹੜੀ ਆਪਾਂ ਹਰ ਰੋਜ਼ ਘਰ ਵਿੱਚ ਬਣਾਉਂਦੇ ਆ, ਪਰ ਜੇਕਰ ਆਪਾਂ ਸਬਜ਼ੀ ਨੂੰ ਬਣਾਉਣ ਦਾ ਥੋੜ੍ਹਾ ਜਿਹਾ ਤਰੀਕਾ ਬਦਲ ਲਈਏ, ਉਸੇ ਹੀ ਸਬਜ਼ੀ ਦੇ ਵਿੱਚੋਂ ਆਪਾਂ ਨੂੰ ਬਹੁਤ ਹੀ ਅਲੱਗ ਟੇਸਟ ਮਿਲਦਾ ਹੈ। ਖਾਣ ਵਿੱਚ ਆਪਾਂ ਨੂੰ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਲੱਗਣ ਲੱਗ ਜਾਂਦੀ ਹੈ। ਟਿੰਡੇ ਜੋ ਨੇ ਕੜਾਈ ਵਿੱਚੋਂ ਆਪਾਂ ਬਾਹਰ ਕੱਢ ਦੇਵਾਂਗੇ ਤੇ ਜੋ ਬਚਿਆ ਹੋਇਆ ਤੇਲ ਹੈ, ਉਸੇ ਹੀ ਤੇਲ ਨੂੰ ਆਪਾਂ ਤੜਕੇ ਲਈ ਵਰਤ ਲਵਾਂਗੇ। ਪਰ ਇਹ ਤੇਲ ਕਾਫੀ ਜ਼ਿਆਦਾ ਹੈ, ਇਹਦੇ ਵਿੱਚੋਂ ਮੈਂ ਥੋੜ੍ਹਾ ਜਿਹਾ ਤੇਲ ਘੱਟ ਕਰ ਦੇਵਾਂਗੀ। ਹੁਣ ਇੱਥੇ ਜੋ ਟਿੰਡੇ ਨੇ, ਇਹਨਾਂ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ, ਕਿਉਂਕਿ ਆਪਾਂ ਇਹਨਾਂ ਨੂੰ ਮੈਰੀਨੇਟ ਕਰਨਾ ਹੈ। ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਿੱਤੀ ਹੈ ਮੈਂ ਇਹਦੇ ਵਿੱਚ, ਨਾਲ ਹੀ ਇਹਦੇ ਵਿੱਚ ਆਪਾਂ 1 ਚਮਚ ਗਰਮ ਮਸਾਲਾ ਪਾ ਦਿੱਤਾ ਹੈ। ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਵੀ ਕਰ ਸਕਦੇ ਜੇ। ਇੱਥੇ ਮੈਂ ਬਿਲਕੁਲ 2 ਚੁਟਕੀਆਂ ਜਿੰਨੀ ਕਾਲੀ ਮਿਰਚ ਵੀ ਪਾਈ ਆ। ਨਾਲ ਹੀ ਆਪਾਂ ਇਹਦੇ ਵਿੱਚ 1 ਚਮਚ ਜਿੰਨਾ ਨਮਕ ਪਾ ਦਾਂਗੇ, ਬਾਕੀ ਦਾ ਨਮਕ ਆਪਾਂ ਸਬਜ਼ੀ ਨੂੰ ਪਕਾਉਣ ਸਮੇਂ ਪਾਵਾਂਗੇ। ਹੁਣ ਇੱਥੇ ਆਪਾਂ, ਜਿੱਦਾਂ ਕਿ ਮੈਂ ਤੁਹਾਨੂੰ ਸ਼ੁਰੂਆਤ ਵਿੱਚ ਦੱਸਿਆ ਸੀ ਕਿ ਆਪਾਂ ਦਹੀਂ ਦੀ ਵਰਤੋਂ ਕਰਾਂਗੇ, ਟਮਾਟਰ ਆਪਾਂ ਬਿਲਕੁਲ ਨਹੀਂ ਵਰਤਣਾ। ਜਦੋਂ ਆਪਾਂ ਕਿਸੇ ਵੀ ਸਬਜ਼ੀ ਨੂੰ ਮੈਰੀਨੇਟ ਕਰਨਾ ਹੈ, ਉਹਦੇ ਵਿੱਚ ਦਹੀਂ ਤੇ ਪਾਉਣਾ ਹੀ ਹੁੰਦਾ ਹੈ। ਦਹੀਂ ਇੱਥੇ ਆਪਾਂ ਜਦੋਂ ਵੀ ਵਰਤਣਾ ਹੋਵੇ, ਉਹਨੂੰ ਚੰਗੀ ਤਰ੍ਹਾਂ ਫੈਂਟ ਕੇ ਫਿਰ ਵਰਤਣਾ ਹੈ। ਟਿੰਡੇ ਮੈਂ ਥੋੜ੍ਹੀ ਦੇਰ ਲਈ ਠੰਡੇ ਕਰਕੇ ਫਿਰ ਹੀ ਮੈਰੀਨੇਟ ਕਰਦੀ ਪਈ ਹਾਂ। ਦਹੀਂ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਕੇ ਇੱਕ ਸਾਈਡ ਤੇ 10 ਮਿੰਟ ਵਾਸਤੇ ਰੱਖ ਦਵਾਂਗੇ। ਉਨੀ ਦੇਰ ਤੱਕ ਆਪਾਂ ਤੜਕਾ ਤਿਆਰ ਕਰ ਲਵਾਂਗੇ। ਤੇਲ ਘੱਟ ਕਰ ਦਿੱਤਾ ਸੀ ਮੈਂ, ਤੇਲ ਗਰਮ ਹੋ ਚੁੱਕਾ ਹੈ। ਹੁਣ ਇਹਦੇ ਵਿੱਚ ਕੁਝ ਆਪਾਂ ਖੜੇ ਮਸਾਲੇ ਪਾਤੇ ਨੇ, ਜਿਹਦੇ ਵਿੱਚ 2 ਛੋਟੇ ਛੋਟੇ ਟੁਕੜੇ ਆਪਾਂ ਦਾਲਚੀਨੀ ਦੇ, ਇੱਕ ਲੌਂਗ, ਇੱਕ ਹਰੀ ਇਲਾਇਚੀ ਪਾਈ ਆ, ਥੋੜ੍ਹੀ ਜਿਹੀ ਹਿੰਗ ਵੀ ਪਾ ਦਿੱਤੀ ਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ। ਹੁਣ ਤੁਸੀਂ ਇਹਦੇ ਵਿੱਚ ਜੇਕਰ ਇਸ ਤਰੀਕੇ ਨਾਲ ਖੜੇ ਮਸਾਲੇ ਪਾਉਂਦੇ ਜੇ ਤੇ ਇਹਨਾਂ ਖੜੇ ਮਸਾਲਿਆਂ ਦੀ ਜੋ ਖੁਸ਼ਬੂ ਆ, ਉਹ ਸਬਜ਼ੀ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਤੁਸੀਂ ਕੋਸ਼ਿਸ਼ ਕਰਿਓ ਕਿ ਇਹ ਮਸਾਲੇ ਤੁਸੀਂ ਜ਼ਰੂਰ ਪਾਇਓ, ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਇਸ ਤਰੀਕੇ ਨਾਲ ਜੇਕਰ ਤੁਸੀਂ ਬਣਾਉਂਦੇ ਜੇ ਤੇ। ਜੋ ਜੀਰਾ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਹੈ। ਹੁਣ ਇਹਦੇ ਵਿੱਚ ਜੋ ਆਪਾਂ ਬਰੀਕ ਕੱਟ ਕੇ ਪਿਆਜ਼ ਰੱਖੇ ਸੀ, ਉਹ ਪਿਆਜ਼ ਵੀ ਪਾ ਦਾਂਗੇ। ਪਿਆਜ਼ ਪਾ ਕੇ ਆਪਾਂ ਜਦੋਂ ਪਿਆਜ਼ ਦਾ ਚੰਗੀ ਤਰ੍ਹਾਂ ਕਲਰ ਬਦਲ ਜਾਵੇਗਾ, ਉਦੋਂ ਆਪਾਂ ਇਹਦੇ ਵਿੱਚ ਜੋ ਪਿਆਜ਼ ਗ੍ਰਾਈਂਡ ਕਰਕੇ ਰੱਖੇ ਸੀ ਉਹ ਵੀ ਪਾਵਾਂਗੇ। ਪਰ ਜਦੋਂ ਵੀ ਤੁਸੀਂ ਤੜਕਾ ਬਣਾਉਣਾ ਹੋਵੇ, ਗੈਸ ਦੀ ਫਲੇਮ ਮੀਡੀਅਮ ਤੇ ਕਰਕੇ ਫੇਰ ਹੀ ਤਿਆਰ ਕਰੋ, ਬਹੁਤ ਹੀ ਜ਼ਿਆਦਾ ਵਧੀਆ ਤੜਕਾ ਤਿਆਰ ਹੋ ਜਾਂਦਾ ਹੈ। ਪਿਆਜ਼ ਜਿੰਨੇ ਕੁ ਆਪਾਂ ਫਰਾਈ ਕਰਨੇ ਸੀ ਹੋ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਇਹ ਪੇਸਟ ਪਾ ਦਾਂਗੇ।
ਜੇਕਰ ਤੁਸੀਂ ਟਮਾਟਰ ਪਾਉਂਦੇ ਪਏ ਜੇ ਤੇ ਤੁਸੀਂ ਪਿਆਜ਼ ਥੋੜ੍ਹੇ ਘੱਟ ਕਰ ਲਿਓ, ਕਿਉਂਕਿ ਟਮਾਟਰ ਦੇ ਨਾਲ ਕਾਫੀ ਜ਼ਿਆਦਾ ਗ੍ਰੇਵੀ ਬਣ ਜੇਗੀ। ਇਸ ਤੜਕੇ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਮੀਡੀਅਮ ਫਲੇਮ ਦੇ ਉੱਪਰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਜੇਕਰ ਤੁਸੀਂ ਤੜਕੇ ਨੂੰ ਇਸ ਤਰੀਕੇ ਨਾਲ ਨਹੀਂ ਭੁੰਨਣਾ ਚਾਹੁੰਦੇ, ਤੁਸੀਂ ਪਹਿਲਾਂ ਹੀ ਪਿਆਜ਼ ਥੋੜ੍ਹੇ ਮੋਟੀ ਸ਼ੇਪ ਵਿੱਚ ਕੱਟ ਕੇ ਉਹਨਾਂ ਨੂੰ ਫਰਾਈ ਕਰਕੇ ਫਿਰ ਗ੍ਰਾਈਂਡ ਕਰ ਸਕਦੇ ਜੇ, ਜਿਸ ਤਰ੍ਹਾਂ ਕਿ ਆਪਾਂ ਸ਼ਾਹੀ ਪਨੀਰ ਬਣਾਉਣ ਸਮੇਂ ਵਰਤਦੇ ਹਾਂ। ਹੁਣ ਇੱਥੇ ਤੜਕਾ ਭੁੱਜ ਗਿਆ ਹੈ। ਗੈਸ ਦੀ ਫਲੇਮ ਮੈਂ ਬਿਲਕੁਲ ਲੋ ਤੇ ਕਰਕੇ ਇਹਦੇ ਵਿੱਚ ਮਸਾਲੇ ਪਾ ਦਾਂਗੀ। ਨਮਕ ਆਪਾਂ ਪਹਿਲਾਂ ਵੀ ਪਾਇਆ ਹੈ, ਉਹ ਆਪਾਂ 1 ਚਮਚ ਹੀ ਪਾਵਾਂਗੇ। ਹਲਦੀ ਆਪਾਂ ਨਹੀਂ ਸੀ ਪਾਈ, ਉਹ ਵੀ 1 ਚਮਚ ਪਾ ਦਿੱਤੀ ਆ। ਥੋੜ੍ਹਾ ਜਿਹਾ ਗਰਮ ਮਸਾਲਾ ਪਾ ਕੇ ਤੇ ਨਾਲ ਹੀ ਆਪਾਂ ਪਾਣੀ ਪਾ ਦਾਂਗੇ। ਲਾਲ ਮਿਰਚ ਆਪਾਂ ਬਿਲਕੁਲ ਨਹੀਂ ਪਾਈ, ਕਿਉਂਕਿ ਆਪਾਂ ਇਹਦੇ ਵਿੱਚ ਹਰੀ ਮਿਰਚ ਦੀ ਵਰਤੋਂ ਕੀਤੀ ਸੀ। ਤੁਸੀਂ ਜੇਕਰ ਪਾਉਣੀ ਚਾਹੋ ਪਾ ਸਕਦੇ ਜੇ। ਤੜਕੇ ਨੇ ਤੇਲ ਛੱਡ ਦਿੱਤਾ ਏ, ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਿਆ ਏ। ਹੁਣ ਆਪਾਂ ਇੱਥੇ ਜੋ ਟਿੰਡੇ ਮੈਰੀਨੇਟ ਕਰਕੇ ਰੱਖੇ ਸੀ ਉਹ ਪਾ ਦਾਂਗੇ। ਗੈਸ ਦੀ ਫਲੇਮ ਤੁਸੀਂ ਮੀਡੀਅਮ ਤੇ ਰੱਖ ਕੇ ਫੇਰ ਹੀ ਟਿੰਡਿਆਂ ਨੂੰ ਪਕਾਉਣਾ ਹੈ। ਟਿੰਡੇ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਵਾਰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਹੁਣ ਇੱਥੇ ਤੁਸੀਂ ਜਿਸ ਤਰੀਕੇ ਦੀ ਵੀ ਟਿੰਡੇ ਦੀ ਸਬਜ਼ੀ ਬਣਾਉਣੀ ਆ, ਜੇਕਰ ਤੁਸੀਂ ਬਿਲਕੁਲ ਸੁੱਕੀ ਸਬਜ਼ੀ ਬਣਾਉਂਦੇ ਪਏ ਜੇ, ਤੁਸੀਂ ਇਹਦੇ ਵਿੱਚ ਪਾਣੀ ਬਿਲਕੁਲ ਨਾ ਪਾਇਓ, ਕਿਉਂਕਿ ਟਿੰਡੇ ਜੋ ਨੇ ਕਾਫੀ ਹੱਦ ਤੱਕ ਪੱਕ ਗਏ ਸੀ ਤੇ ਜੇਕਰ ਤੁਸੀਂ ਪਾਣੀ ਪਾ ਦੋਗੇ ਤੇ ਇਹਨਾਂ ਨੂੰ ਜ਼ਿਆਦਾ ਕੁੱਕ ਕਰਨਾ ਪਵੇਗਾ। ਤੁਸੀਂ ਇਸੇ ਤਰ੍ਹਾਂ ਹੀ ਢੱਕ ਕੇ ਇਹਨਾਂ ਨੂੰ ਪਕਾ ਲੋਗੇ ਤੇ ਸਬਜ਼ੀ ਵਧੀਆ ਤਿਆਰ ਹੋਵੇਗੀ। ਪਰ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਗ੍ਰੇਵੀ ਬਣਾਉਣੀ ਆ, ਇਸ ਕਰਕੇ ਮੈਂ ਗੈਸ ਦੀ ਫਲੇਮ ਹਾਈ ਤੇ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ 5 ਤੋਂ 7 ਮਿੰਟ ਵਾਸਤੇ ਪਕਾ ਲਾਂਗੀ। ਕਾਫੀ ਹੱਦ ਤੱਕ ਸਬਜ਼ੀ ਬਣ ਚੁੱਕੀ ਆ। 2-3 ਮਿੰਟ ਵਾਸਤੇ ਇਹਨੂੰ ਮੈਂ ਹੋਰ ਪਕਾ ਲਾਂਗੀ। ਤੁਹਾਨੂੰ ਟਿੰਡੇ ਬਣਾਉਣ ਦੀ ਇਹ ਰੈਸਪੀ, ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਾ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਸੀ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਟਿੰਡਿਆਂ ਦੀ ਜੋ ਸਬਜ਼ੀ ਆ ਬਣ ਕੇ ਬਿਲਕੁਲ ਤਿਆਰ ਹੈ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਟਿੰਡਿਆਂ ਦੀ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ।
ਆਪਣਾ ਕੀਮਤੀ ਜਿਹਾ ਸਮਾਂ ਕੱਢ ਕੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ।